ਬਟਾਲਾ ਪੁਲਿਸ ਅਧੀਨ ਪੈਂਦੇ ਫਤਿਹਗੜ੍ਹ ਚੂੜੀਆਂ ਤੋਂ ਤਿੰਨ ਕਿਲੋਮੀਟਰ ਦੂਰ ਡੇਰਾ ਬਾਬਾ ਨਾਨਕ ਰੋਡ ਵਿਖੇ ਸਥਿਤ ਪਿੰਡ ਡਾਡੇ ਦੇ ਨਜ਼ਦੀਕ ਡੀਡੀਆਈ ਸਕੂਲ ਆਫ ਐਕਸਲੈਂਸ ਵਿਖੇ ਰਾਤ ਦੇ ਸਮੇਂ ਸਿਕਿਉਰਿਟੀ ਗਾਰਡ ਰਤਨ ਸਿੰਘ ਪੁੱਤਰ ਕਰਮ ਸਿੰਘ ਵਾਸੀ ਸ਼ਮਸ਼ੇਰਪੁਰ ਚਿੱਤੌੜਗੰਜ ਵੱਲੋਂ ਆਤਮ ਹੱਤਿਆ ਕਰ ਲਏ ਜਾਣ ਦੀ ਖਬਰ ਸਾਹਮਣੇ ਆਈ ਹੈ। ਤੇ ਇਸ ਸੰਬੰਧੀ ਦੱਸ ਦਈਏ, ਦੂਜੇ ਸਿਕਿਉਰਿਟੀ ਗਾਰਡ ਨੇ ਸਾਵਨ ਸਿੰਘ ਪੁੱਤਰ ਤੇਜਾ ਸਿੰਘ ਨੇ ਦੱਸਿਆ ਕਿ ਜਦ ਹਰ ਰੋਜ਼ ਦੀ ਤਰ੍ਹਾਂ ਸਵੇਰੇ ਛੇ ਵਜੇ ਉਸਨੇ ਸਕੂਲ ਆ ਕੇ ਵੇਖਿਆ ਤਾਂ ਉਸ ਨੂੰ ਜਦ ਸਕੂਲ ਦਾ ਗੇਟ ਜਿਹੜਾ ਉਸਨੇ ਖੜਕਾਇਆ ਤਾਂ ਉਸਨੂੰ ਕੋਈ ਜਵਾਬ ਨਹੀਂ ਮਿਲਿਆ ਤੇ ਉੱਥੇ ਹੀ ਅ, ਸਕੂਲ ਬੱਸ ਦੇ ਡਰਾਈਵਰਾਂ ਦੇ ਵੱਲੋਂ ਸਕੂਲ ਦੀ ਕੰਧ ਟੱਪ ਕੇ ਜਦੋਂ ਦੇਖਿਆ ਤਾਂ ਨਾਲ ਵਾਲੇ ਕਮਰੇ ਦੇ ਵਿੱਚ ਰਤਨ ਸਿੰਘ ਦੀ ਲਾਸ਼ ਜਿਹੜੀ ਆ ਉਹ ਲਟਕਦੀ ਹੋਈ ਨਜ਼ਰ ਆਈ। ਤੇ ਉਧਰ ਮ੍ਰਿਤਕ ਰਤਨ ਸਿੰਘ ਦੀ ਪਤਨੀ ਗੁਰਮੀਤ ਕੌਰ ਅਤੇ ਪਰਿਵਾਰਕ ਮੈਂਬਰਾਂ ਨੇ ਸਕੂਲ ਵਾਲਿਆਂ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਸਕੂਲ ਮਾਲਕਾਂ ਵੱਲੋਂ ਉਸ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਕਾਰਨ ਉਸਨੇ ਆਤਮ ਹੱਤਿਆ ਕਰ ਲਈ ਹੈ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਪਰਿਵਾਰਕ ਮੈਂਬਰਾਂ ਦੇ ਨਾਲ-ਨਾਲ ਦੱਸ ਦਈਏ, ਮ੍ਰਿਤਕ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਦੋ ਬੇਟੀਆਂ ਅਤੇ ਇੱਕ ਛੋਟਾ ਬੱਚਾ ਜਿਹੜਾ ਹੈ, ਛੋਟਾ ਬੇਟਾ ਜਿਹੜਾ ਹੈ ਉਸ ਨੂੰ ਛੱਡ ਗਿਆ ਤੇ ਤਿੰਨੇ ਹੀ ਬੱਚੇ ਜਿਹੜੇ ਨੇ ਕੁਆਰੇ ਨੇ। ਤੇ ਉੱਥੇ ਹੀ ਸਕੂਲ ਮਾਲਕਾਂ ਦਾ ਇਹ ਕਹਿਣਾ ਹੈ ਕਿ ਇਸ ਸੰਬੰਧੀ ਸਕੂਲ ਦੇ ਮਾਲਕ ਇੰਦਰਜੀਤ ਸਿੰਘ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਉਸਨੇ ਦੱਸਿਆ ਹੈ ਕਿ ਜੋ ਪਰਿਵਾਰ ਵਾਲਿਆਂ ਨੇ ਉਹਨਾਂ ਉੱਪਰ ਦੋਸ਼ ਲਗਾਏ ਨੇ ਉਹ ਬੇਬੁਨਿਆਦ ਨੇ ਅਤੇ ਪੁਲਿਸ ਸਾਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕਰ ਰਹੀ ਹੈ। ਤੇ ਉੱਥੇ ਹੀ ਇੰਸਪੈਕਟਰ ਜਤਿੰਦਰ ਸਿੰਘ ਦਾ ਕਹਿਣਾ ਹੈ ਕਿ ਇਸ ਮੌਕੇ ਤੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਜਤਿੰਦਰ ਸਿੰਘ ਨੇ ਅ, ਜਿਹੜਾ ਹੈ ਦੱਸਿਆ ਹੈ ਕਿ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਮਾਮਲਾ ਸਾਹਮਣੇ ਆਇਆ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਮੈਂ ਨਹੀਂ ਵੇਖਿਆ।
ਹਾਂ।
ਆ ਜਦੋਂ ਬੱਚੇ ਆਏ ਆ ਨਾ ਤੇ ਸਾਰੇ ਬੱਚੇ ਇਕੱਠੇ ਹੋ ਗਏ। ਮੈਂ ਤੇ ਚੜ੍ਹ ਨਹੀਂ ਸਕਦਾ ਪੌੜੀਆਂ, ਨਾ ਉਧਰੋਂ ਦੀ ਚੜ੍ਹ ਸਕਦਾ ਨਾ ਇਧਰੋਂ ਦੀ।
ਤੁਸੀਂ ਵੀ ਸਿਕਿਉਰਿਟੀ ਗਾਰਡ ਹੋ ਇੱਥੇ?
ਮੈਂ ਸਵੇਰੇ
ਤੁਹਾਡੀ ਡਿਊਟੀ ਕਿੰਨੇ ਤੋਂ ਕਿੰਨੇ ਆ?
ਸਵੇਰੇ ਚਾਬੀਆਂ ਦੇ ਜਾਂਦਾ ਤੇ ਰਾਤ ਨੂੰ ਛੇ ਵਜੇ।
ਕਿੰਨੇ ਵਜੇ? ਕਿੰਨੇ ਵਜੇ?
ਸਵੇਰੇ ਛੇ ਵਜੇ।
ਅੱਛਾ।
ਤੇ ਰਾਤ ਨੂੰ ਛੇ ਵਜੇ ਚਾਬੀਆਂ ਮੇਥੋਂ ਲੈ ਲੈਂਦਾ ਘਰੋਂ।
ਅੱਛਾ।
ਤੇ ਸਵੇਰੇ ਮੈਂ ਆਣ ਕੇ ਤੇ ਆਵਾਜ਼ਾਂ ਮਾਰੀਆਂ, ਬੂ- ਬੂਹਾ ਖੋਲ, ਬੂਹਾ ਖੋਲ, ਨਹੀਂ ਖੋਲਿਆ ਤੇ ਨਾ ਮੇਥੋਂ ਚੜਿਆ ਹੀ ਗਿਆ। ਫਿਰ ਉਦੋਂ ਨੂੰ ਅੱਠ ਵਜੇ ਬੱਚੇ ਆ ਗਏ ਸਾਰੇ।
ਸਕੂਲ ਦੇ?
ਗੱਡੀਆਂ ਆ ਗਈਆਂ ਉਹ ਤੇ ਇਹ ਉਹ ਗੱਡੀਆਂ ਸਾਡੇ ਉਧਰ ਹੀ ਖਲੋ ਰਹੀਆਂ, ਇੱਧਰ ਕੋਈ ਨਹੀਂ ਆਈ।
ਨਹੀਂ, ਗੇਟ ਨਹੀਂ ਖੁੱਲਾ ਤਾਂ?
ਗੇਟ ਨਹੀਂ ਖੁੱਲਾ ਤਾਂ ਕਰਕੇ।
ਫੇਰ ਪਤਾ ਕਿਸ ਤਰ੍ਹਾਂ ਲੱਗਾ?
ਫਿਰ ਜਦੋਂ ਆਪਣੇ ਗੱਡੀਆਂ ਵਾਲੇ ਆ ਗਏ ਮੁੰਡੇ ਡਰਾਈਵਰ, ਇਹ ਸਾਰੇ ਫਿਰ ਚੜੇ ਉੱਤੋਂ ਦੀ ਚੜ ਕੇ ਇੱਥੋਂ ਦੀ ਤੇ ਫਿਰ ਇਹਨਾਂ ਵੇਖਿਆ ਵੀ ਉਹ ਇਹ ਤੇ ਗਲ ਘੁੱਟਿਆ।
ਅੱਛਾ, ਜਦੋਂ ਆਣ ਕੇ ਤੇ ਉਹ ਫਿਰ ਲਟਕਣ ਡਿਆ ਸੀ?
ਹਾਂਜੀ।
ਲਟਕਣ ਡਿਆ ਸੀ?
ਆਹੋ, ਇਹੋ ਹੀ ਅੱਖ ਦੱਸਣ ਨੇ, ਮੈਨੂੰ ਤੇ ਪਤਾ ਨਹੀਂ।
ਹਾਂਜੀ, ਕੀ ਗੱਲ ਹੋਈ ਸੀ?
ਸਰ, ਸਵੇਰੇ ਅਸੀਂ ਤੇ ਆਪਣੇ ਟਾਈਮ ਨਾਲ, ਸਕੂਲ ਦੇ ਟਾਈਮ ਨਾਲ ਗੱਡੀਆਂ ਲੈ ਕੇ ਆਏ ਨਾ, ਤੇ ਸਰ ਉਹ ਇਹ ਗੱਡੀਆਂ ਸਾਰੀਆਂ ਬਾਹਰ ਰੁਕੀਆਂ ਸੀ ਤੇ ਸਟਾਫ ਵੀ ਸਾਰਾ ਬਾਹਰ ਸੀ ਤੇ ਉਹਨਾਂ ਫਿਰ ਅੰਦਰ ਆਣ ਕੇ ਵੇਂਦਾ ਨਹੀਂ ਵੀ, ਆਵਾਜ਼ ਨਹੀਂ ਦਿੰਦਾ ਪਿਆ ਵੀ ਅੰਦਰ ਸੁੱਤਾ ਵਾ ਜਾਂ ਕੀ ਆ ਕੀ ਨਹੀਂ ਆ। ਸਰ, ਇਧਰੋਂ ਦੀ ਆਣ ਕੇ ਫਿਰ ਇੱਥੋਂ ਸਾਹਮਣੇ ਵੇਖਿਆ ਤੇ ਉਹ ਸਾਹਮਣੇ ਇਹ ਸੀ ਕਿ ਉਹਨਾਂ ਦੀ ਬੋਡੀ ਲਮਕਦੀ ਪਈ ਸੀ ਤੇ ਮੈਂ ਉਹਨਾਂ ਨੂੰ ਫਿਰ ਕਿਹਾ ਕਿ ਉਹਨਾਂ ਨੂੰ ਫਾਹ ਲੈ ਚੁੱਕੇ ਆਪਣਾ, ਉਹਨਾਂ ਦੇ ਗਲ 'ਚ ਪਰਨਾ ਪਿਆ ਸੀ ਤੇ ਜਿਸ ਤਰ੍ਹਾਂ ਤੁਸੀਂ ਵੇਖਿਆ ਇਸ ਤਰ੍ਹਾਂ ਹੀ।
ਹਾਂਜੀ, ਮੇਰਾ ਪਤੀ ਹੀ ਉਹ ਚੰਗਾ ਭਲਾ ਘਰੋਂ ਆਇਆ ਵਾ, ਸਾਢੇ ਪੰਜ ਵਜੇ ਆ ਗਿਆ। ਰੋਟੀ ਪਾਣੀ ਖਾ ਕੇ, ਰੋਟੀ ਇਹਨੇ ਖਾਧੀ ਆ, ਚਾਹ ਪੀਤੀ ਉਹਨੇ ਤੇ ਸਹੀ ਸਲਾਮਤ ਆਇਆ। ਨੌ ਸਾਢੇ ਨੌ ਵਜੇ ਸਾਡੇ ਨਾਲ ਗੱਲ ਹੋਈ ਉਹਦੀ ਤੇ ਬਾਕੀ
ਰਾਤ।
ਰਾਤ ਸਾਢੇ ਨੌ।
ਬਾਕੀ ਰਾਤ ਸਾਢੇ ਨੌ ਵਜੇ ਸਾਡੇ ਨਾਲ ਗੱਲ ਹੋਈ ਉਹਦੀ, ਫੇਰ ਕੋਈ ਗੱਲ ਨਹੀਂ ਹੋਈ। ਸਵੇਰੇ ਸਾਢੇ ਸੱਤ ਵਜੇ ਤੱਕ ਉਡੀਕਦੇ ਰਹੇ ਉਹਨੂੰ ਵੀ ਉਹ ਆ ਜਾਂਦਾ, ਉਹ ਆਇਆ ਨਹੀਂ ਆ। ਬਾਕੀ ਇਹ ਸਕੂਲ ਵਿੱਚ ਹੋਇਆ ਇਹਨਾਂ ਦਾ ਤਾਂ ਜੋ ਵੀ ਇਹ ਇਹ ਸਕੂਲ ਵਾਲਾ ਕੋਈ ਹਿਸਾਬ ਲੈਣਾ ਵਾ, ਉਹੀ ਇਹਦਾ ਜ਼ਿੰਮੇਵਾਰ ਆ, ਉਹੋ ਹੀ ਜ਼ਿੰਮੇਵਾਰ ਆ ਸਕੂਲ ਵਾਲੇ, ਕਿਉਂਕਿ ਘਰੋਂ ਤੇ ਚੰਗਾ ਭਲਾ ਡਿਊਟੀ ਆਇਆ ਉਹ, ਔਨ ਡਿਊਟੀ ਹੀ ਉਹ।
ਜ਼ਿੰਮੇਵਾਰ ਆ। ਸਕੂਲ ਵਾਲਿਆਂ ਨੇ ਟੈਨਸ਼ਨ ਦਿੱਤੀ ਆ। ਸਕੂਲ ਵਾਲਿਆਂ ਨੇ ਟੈਨਸ਼ਨ ਦਿੱਤੀ ਹੈ।
ਸਕੂਲ ਵਾਲਿਆਂ ਨੇ ਕੋਈ ਟੈਨਸ਼ਨ ਦਿੱਤੀ ਆ ਤੇ ਉਹਦੇ ਕਰਕੇ ਇਹ ਹੋਇਆ, ਤੇ ਸਾਰੀ ਜ਼ਿੰਮੇਵਾਰੀ ਜੋ ਵੀ ਆ ਇਹ ਸਕੂਲ ਵਾਲਿਆਂ ਦਾ ਹੀ ਹੋਇਆ।
ਬਾਕੀ ਇਹ ਕਿ ਹੈਲਪ ਕੀਤੀ ਜਾਏ ਜਿੰਨੀ ਵੀ ਸਰਕਾਰ ਜਾਂ ਸਕੂਲ ਵਾਲੇ ਜਿੱਦਾਂ ਵੀ ਕੈਮਰੇ ਚੈੱਕ ਕਰ ਰਹੇ ਅੰਦਰ, ਡਿਊਟੀ ਤੇ ਆਉਣ ਦੀ ਡਿਊਟੀ ਆਏ ਨੇ ਭਾਜੀ, ਤੇ ਹੁਣ ਤੱਕ ਇੱਥੇ ਲਾਸ਼ ਅੰਦਰ ਹੀ ਹੈ, ਕੈਮਰੇ ਚੈੱਕ ਕਰ ਰਹੇ ਪਏ ਆ। ਤੇ ਜੋ ਵੀ ਅੱਗੇ ਕਾਰਵਾਈ ਬਣਦੀ ਆਪ ਹੈਲਪ ਕਰੋ।
ਜਿੰਨੇ ਟਾਈਮ ਤੇ ਹੁੰਦੇ ਉਹਨੇ ਟਾਈਮ ਤੇ ਆਇਆ ਕਰੋ।
ਕਿੰਨੇ ਵਜੇ ਆਏ ਫਿਰ?
ਪੰਜ ਕੁ ਵਜੇ, ਸਾਢੇ ਛੇ
ਸਾਢੇ ਛੇ ਦਸ ਵਜੇ।
ਸਾਢੇ ਛੇ ਕੁ ਵਜੇ ਆ ਗਏ ਕੰਮ ਤੋਂ।
ਤੇ ਹੁਣ- ਹੁਣ ਕਿਸ ਤਰ੍ਹਾਂ ਪਤਾ ਲੱਗਾ ਵੀ ਆ ਚਾਂਸ ਹੋ?
ਇੱਥੋਂ ਫੋਨ ਗਿਆ।
ਫੋਨ ਆਇਆ ਸਵੇਰੇ ਮੈਡਮ ਦਾ ਤੇ ਘਰ ਤੇ ਭਣੇਵੀਂ ਮੇਰੀ ਨੇ ਫੋਨ ਕੀਤਾ ਕਿ ਮੰਮਾ ਇੱਦਾਂ ਦਾ ਫੋਨ ਆਇਆ ਕਿ ਪਾਪਾ ਉੱਥੇ ਆ ਚਾਂਸ ਹੋ ਗਿਆ। ਤੇ ਆਪਾਂ ਇੱਥੇ ਆ ਗਏ ਆ ਤੇ ਮੌਕੇ ਤੇ ਵੇਖਿਆ ਵਾ ਕਿ ਉਹਦੀਆਂ ਲੱਤਾਂ ਜ਼ਮੀਨ ਨਾਲ ਲੱਗਣ ਡਈਆਂ ਤੇ ਪਰਨਾ ਗਲ 'ਚ ਵਲੇਟਿਆ ਸੀ। ਇਹਨੂੰ ਕੋਈ ਫਾਹਾ ਲੈਣਾ ਜਾਂ ਆਤਮ ਹੱਤਿਆ ਨਹੀਂ ਕਿਹਾ ਜਾ ਸਕਦਾ, ਇਹ ਹੱਤਿਆ ਕੀਤੀ ਗਈ ਹੈ। ਇਹ ਸਬੂਤ ਫੋਟੋਆਂ ਤੋਂ ਵੇਖ ਕੇ ਮੌਕੇ ਤੋਂ ਸਾਨੂੰ ਇਹ ਲੱਗਦਾ ਕਿ ਸਾਡੇ ਜਵਾਈ ਦੇ ਨਾਲ ਕੋਈ ਅਪਰਾਧ ਹੋਇਆ।
ਤੁਹਾਡੇ ਜੀਜਾ ਹੀ ਲੱਗਦੇ?
ਹਾਂਜੀ, ਮੇਰੇ ਜੀਜਾ ਹੀ ਲੱਗਦੇ ਆ। ਤੇ ਸਰਕਾਰ ਕੋਲ ਮੰਗ ਕਰਦੇ ਆ ਕਿ ਇਨਸਾਫ ਮਿਲੇ। ਧੀਆਂ ਨੇ ਛੋਟੀਆਂ, ਇਹ ਤਿੰਨ ਬੱਚੇ ਆ, ਦੋ ਗੁੱਡੀਆਂ ਜੇ, ਦੋਨੋਂ ਵਿਆਹ ਦੇ ਲੈ ਗਿਆ ਤੇ ਕਾਕਾ ਛੋਟਾ ਇਹਨਾਂ ਤੋਂ, ਉਹ ਅਜੇ ਪੜ੍ਹਦਾ ਪਿਆ ਵਾ ਅੱਠਵੀਂ ਨੌਵੀਂ ਚ।
ਕਿੰਨੇ ਬੱਚੇ ਆ?
ਤੇ ਇਹ ਗੱਲਬਾਤ ਆ
ਕਿਸ ਤਰ੍ਹਾਂ ਪਤਾ ਲੱਗਾ?
ਹਾਂਜੀ ਭਾਜੀ, ਇਹ ਫੋਨ ਆਇਆ ਸੀ ਸਵੇਰੇ ਸਿਸਟ- ਅਹ ਕਿਸੇ ਦਾ ਸਕੂ
ਨਹੀਂ, ਕੱਲ ਕੱਲ ਕਿੰਨੇ ਵਜੇ ਆਪਣੀ ਡਿਊਟੀ ਤੇ ਆਏ ਸੀ?
ਕੱਲ ਪੰਜ ਸਾਢੇ ਪੰਜ ਛੇ ਵਜੇ ਜਿਹੜੇ ਉਸੇ ਟਾਈਮ ਡਿਊਟੀ ਤੇ ਆ ਗਏ ਸੀ। ਜਿਸ ਤਰ੍ਹਾਂ ਕੋਈ ਬਾਕੀ ਕੋਈ ਪਰੇਸ਼ਾਨੀ ਨਹੀਂ ਸੀ ਘਰੋਂ, ਕੋਈ ਵੀ ਕੰਮ ਤੇ ਜਿੱਦਾਂ ਹੁੰਦੇ ਕੰਮ ਵਾਲੇ ਬੰਦੇ ਸੀ ਉਹ। ਤੇ ਸਵੇਰੇ ਫੋਨ ਆਇਆ ਇੱਥੋਂ ਸਕੂਲ ਵਿੱਚੋਂ ਕਿ ਉਹਨਾਂ ਨੇ ਫਾਹਾ ਲੈ ਲਿਆ, ਤੇ ਜਦੋਂ ਔਨ the spot ਇੱਥੇ ਆ ਕੇ ਦੇਖਿਆ ਗਿਆ, ਉਹਨਾਂ ਦੇ ਪੈਰ ਜ਼ਮੀਨ ਤੇ ਲੱਗੇ ਸੀ। ਕੋਈ ਫਾਹ ਵਾਲਾ ਮਸਲਾ ਨਹੀਂ, ਪਤਾ ਨਹੀਂ ਕੀ ਬਾਕੀ ਇਹਨਾਂ ਨੂੰ ਪਤਾ ਹੈ। ਸਰਕਾਰ ਤੋਂ ਇਹ ਮੰਗ ਕਰਦੇ ਕਿ ਬੱਚੇ ਛੋਟੇ ਨੇ ਇਹਨਾਂ ਦੇ, ਤੇ ਇਹਨਾਂ ਦਾ ਬਾਰੇ ਸੋਚਿਆ ਜਾਵੇ, ਹੈਲਪ ਕੀਤੀ ਜਾਏ, ਬਸ ਇਹੀ ਮੰਗ, ਬਾਕੀ ਹੋਰ ਕੋਈ ਨਹੀਂ।
ਇਹਨਾਂ ਬਾਰੇ।
ਕਿਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਜੀ ਅੱਜ?
ਪਤਾ ਨਹੀਂ, ਅਸੀਂ ਤੇ ਅੱਠ ਸਾਢੇ ਕੁ ਅੱਠ ਵਜੇ ਸਕੂਲ ਆਏ ਆ ਤੇ ਸਾਰੇ ਟੀਚਰਸ ਇੱਥੇ ਖਲੋਤੇ ਤੇ ਵੈਨਸ ਵੀ ਇੱਥੇ ਖਲੋਤੀਆਂ ਤੇ ਸਾਨੂੰ ਕਹਿੰਦੇ ਇੱਥੇ ਖਲੋ ਜਾਓ, ਅਸੀਂ ਇੱਥੇ ਖਲੋ ਗਏ, ਉਹ ਗਾੜੀ ਜਾਣ ਹੀ ਨਹੀਂ ਦਿੱਤਾ ਵਾ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੰਦਰ ਡੈੱਡ ਬੋਡੀ?
ਉਹ ਅੰਕਲ ਗਏ ਕੋਈ ਅੰਦਰ, ਫਿਰ ਬਾਅਦ ਵਿੱਚ ਪਤਾ ਲੱਗਾ ਸਾਨੂੰ।
ਕੋਈ ਪਰੇਸ਼ਾਨ ਰਹਿੰਦਾ ਸੀਗਾ?
ਪਤਾ ਨਹੀਂ ਸਾਨੂੰ, ਮੈਂ ਤਾਂ ਪਹਿਲੀ ਵਾਰੀ ਵੇਖਿਆ ਉਹਨਾਂ ਨੂੰ।
ਮੈਂ ਤਾਂ।
ਮੈਂ ਸਬ ਇੰਸਪੈਕਟਰ ਥਾਣਾ ਫਤਿਹਗੜ੍ਹ ਚੂੜੀਆਂ ਤੋਂ ਆਇਆ। ਇੱਥੇ ਪਤਾ ਲੱਗਾ ਸੀ ਸਾਨੂੰ, ਸਵੇਰੇ ਫੋਨ ਆਇਆ ਸੀ ਵੀ ਇੱਕ ਡੈੱਡ ਬੋਡੀ ਆ ਇੱਥੇ ਸਕੂਲ ਦੇ ਵਿੱਚ, ਉਹਨੇ ਫਾਹ ਲਿਆ। ਉੱਥੇ ਮੌਕੇ ਤੇ ਆਇਆ, ਵੇਖਿਆ ਵਾ। ਹੁਣ ਆਣ ਕੇ ਚੈੱਕ ਕਰਕੇ ਜੋ ਵੀ ਹਾਲਾਤ ਹੋਣਗੇ, ਉਹ ਕਰਕੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਕੋਈ ਅਹ, ਮ- ਦੱਸ ਰਹੇ ਮਰਡਰ ਕਿਹਾ ਕਿ ਅਹ, ਖੁਦਕੁਸ਼ੀ ਆ?
ਨਹੀਂ, ਫਿਲਹਾਲ ਅਜੇ ਤੇ ਨਹੀਂ ਕੋਈ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ। ਅਜੇ ਤੇ ਪ- ਪਤਾ ਲੱਗਣ ਡਿਆ ਵੀ ਉਹਨੇ ਫਾਹ ਲਿਆ ਵਾ। ਇਹ ਨਹੀਂ ਪਤਾ ਕਰਦੇ ਆ ਬਾਕੀ ਕਿ ਕੀ ਕਿਹੜੀ ਗੱਲੋਂ ਲਿਆ ਫਾਹ, ਜਾਂ ਫਾਹ ਲਿਆ ਜਾਂ ਕਿਸੇ ਨੇ ਮਾਰਿਆ। ਇਹ ਬਾਅਦ 'ਚ ਉਹਦੇ ਸੱਟ ਕੋਈ ਨਹੀਂ ਗੀ ਵੈਸੇ ਉੱਤੇ। ਬਾਕੀ ਕਲੀਅਰ ਕਰ ਲੈਂਦੇ ਹਾਂ, ਜੋ ਵੀ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।